ਹਾਂਜੀ ਪਿਆਰੇ ਵਿਦਿਆਰਥੀ ਸਾਥੀਓ, ਸਵਾਗਤ ਹੈ ਤੁਹਾਡਾ ਆਪਣੇ YouTube channel P S E B School Papers ਦੇ ਵਿੱਚ। ਅੱਜ ਅਸੀਂ ਸਾਡੀ ਦੂਜੀ ਕਹਾਣੀ ਨੀਲੀ, ਪਲੱਸ ਟੂ ਦੀ, ਪਲੱਸ ਟੂ ਪੰਜਾਬੀ ਲਾਜ਼ਮੀ ਦੀ ਦੂਜੀ ਕਹਾਣੀ ਨੀਲੀ ਦਾ ਸਾਰ ਲੈ ਕੇ ਹਾਜ਼ਰ ਹਾਂ। ਤਾਂ ਚਲੋ ਬਿਨਾਂ ਕਿਸੇ ਦੇਰੀ ਤੋਂ ਪੜ੍ਹਦੇ ਹਾਂ ਕਹਾਣੀ ਦੇ ਸਾਰ ਨੂੰ। ਨੀਲੀ ਕਹਾਣੀ ਵਿੱਚ ਕਰਤਾਰ ਸਿੰਘ ਦੁੱਗਲ ਨੇ ਨੀਲੀ ਨਾਮਕ ਗਾਂ ਦੀ ਮਨੋਸੰਵੇਦਨਾ ਨੂੰ ਬਹੁਤ ਕਰੁਣਾਮਈ ਢੰਗ ਨਾਲ ਪੇਸ਼ ਕੀਤਾ। ਬੱਚੋ, ਨੀਲੀ ਕਹਾਣੀ ਕਿਹਨੇ ਲਿਖੀ ਹੈ? ਕਰਤਾਰ ਸਿੰਘ ਦੁੱਗਲ ਨੇ। ਇਹ ਗੱਲ ਯਾਦ ਰੱਖਣੀ ਹੈ ਤੁਸੀਂ। ਗਵਾਲੇ ਲਈ ਨੀਲੀ ਸਿਰਫ ਇੱਕ ਦੁੱਧ ਦਾ ਸਾਧਨ ਹੈ ਜਿਸ ਤੋਂ ਉਹ ਪੈਸੇ ਕਮਾਉਂਦਾ ਹੈ। ਇਸ ਕਹਾਣੀ ਦੇ ਮੁੱਖ ਪਾਤਰ ਨੀਲੀ, ਗਵਾਲਾ, ਕਹਾਣੀਕਾਰ ਅਤੇ ਕਹਾਣੀਕਾਰ ਦੀ ਪਤਨੀ ਹਨ। ਇਸ ਕਹਾਣੀ ਵਿੱਚ ਗਵਾਲੇ ਨੇ ਬਹੁਤ ਸੋਹਣੀ ਮਲੂਕੜੀ ਤੇ ਸ਼ਰਮਾਕਲ ਗਾਂ ਰੱਖੀ ਹੋਈ ਹੈ ਜਿਸ ਦਾ ਨਾਮ ਨੀਲੀ ਹੈ। ਕਹਾਣੀਕਾਰ ਦੇ ਘਰ ਗਵਾਲਾ ਨੀਲੀ ਨੂੰ ਲਿਆ ਕੇ ਸਾਹਮਣੇ ਚਾਰਾ ਪਾ ਕੇ ਦੁੱਧ ਚੋ ਕੇ ਦਿੰਦਾ ਹੈ। ਕਹਾਣੀਕਾਰ ਦੀ ਪਤਨੀ ਨੀਲੀ ਨੂੰ ਇਸ ਕਰਕੇ ਪਸੰਦ ਕਰਦੀ ਹੈ ਕਿਉਂਕਿ ਉਹ ਸੋਚਦੀ ਹੈ ਕਿ ਸੋਹਣੀ ਤੇ ਸਿਹਤਮੰਦ ਗਾਂ ਦਾ ਦੁੱਧ ਸਿਹਤ ਲਈ ਵਧੀਆ ਹੁੰਦਾ ਹੈ। ਉਹ ਨੀਲੀ ਨੂੰ ਪਿਆਰ ਕਰਦੇ ਹਨ। ਨੀਲੀ ਬਹੁਤ ਸੋਹਣੀ ਵੱਛੀ ਨੂੰ ਜਨਮ ਦਿੰਦੀ ਹੈ। ਕਹਾਣੀਕਾਰ ਦੀ ਪਤਨੀ ਗਵਾਲੇ ਨੂੰ ਵੱਛੀ ਲਈ ਦੁੱਧ ਛੱਡਣ ਲਈ ਕਹਿੰਦੀ ਹੈ, ਪਰ ਗਵਾਲਾ ਲਾਲਚ ਕਰਕੇ ਵੱਛੀ ਨੂੰ ਦੁੱਧ ਨਹੀਂ ਛੱਡਦਾ। ਵੱਛੀ ਮਰ ਜਾਂਦੀ ਹੈ। ਨੀਲੀ ਵੱਛੀ ਦੇ ਵਿਯੋਗ ਵਿੱਚ ਕੁਝ ਦਿਨ ਕੁਝ ਨਹੀਂ ਖਾਂਦੀ। ਕਹਾਣੀਕਾਰ ਦੇ ਘਰ ਦੁੱਧ ਨਾ ਤੋਂ ਦੁੱਧ ਦਾ ਨਾਗਾ ਪੈ ਜਾਂਦਾ ਹੈ, ਜੋ ਕਿ ਉਸਦੀ ਪਤਨੀ ਨੂੰ ਚੰਗਾ ਨਹੀਂ ਲੱਗਦਾ। ਜਦੋਂ ਵੱਛੀ ਮਰ ਜਾਂਦੀ ਹੈ ਤਾਂ ਫਿਰ ਨਾ ਦੁੱਧ ਦਿੱਤਾ ਨਹੀਂ ਗਾਂ ਨੇ, ਕਿਉਂਕਿ ਉਹਨੇ ਚਾਰਾ ਨਹੀਂ ਪਾਇਆ, ਸਹੀ ਟਾਈਮ ਤੇ ਦੁੱਧ ਨਹੀਂ ਛੱਡਿਆ। ਅਗਲੇ ਦਿਨ ਗਵਾਲਾ ਚਾਰੇ ਦੀ ਟੋਕਰੀ ਲੈ ਕੇ ਨੀਲੀ ਨੂੰ ਲੈ ਕੇ ਕਹਾਣੀਕਾਰ ਦੀ ਕੋਠੀ ਅੱਗੇ ਆ ਜਾਂਦਾ ਹੈ। ਨੀਲੀ, ਜੋ ਕਿ ਪਹਿਲਾਂ ਗੇਟ ਨੂੰ ਧੱਕੇ ਨਾਲ ਖੋਲ੍ਹ ਦਿੰਦੀ ਸੀ, ਉਦਾਸ ਹੈ। ਗਵਾਲਾ ਚਾਰੇ ਦੀ ਟੋਕਰੀ ਉਸ ਅੱਗੇ ਰੱਖਦਾ ਹੈ, ਪਰ ਉਹ ਟੋਕਰੀ ਵੱਲ ਨਹੀਂ ਆਉਂਦੀ। ਗਵਾਲਾ ਉਸ ਨੂੰ ਪੁਚਕਾਰਦਾ ਹੈ। ਉਹ ਅੱਗੇ ਤਾਂ ਆ ਜਾਂਦੀ ਹੈ, ਪਰ ਚਾਰੇ ਨੂੰ ਮੂੰਹ ਨਹੀਂ ਲਾਉਂਦੀ, ਕਿਉਂਕਿ ਉਸਦੇ ਕੋਲ ਉਸਦੇ ਲੰਘਦਾ ਨਹੀਂ। ਮਤਲਬ ਉਹ ਚਾਰੇ ਨੂੰ ਖਾਂਦੀ ਨਹੀਂ, ਮੂੰਹ ਨਹੀਂ ਲਾਉਂਦੀ, ਕਿਉਂਕਿ ਉਹਦੇ ਲੰਘ ਹੀ ਨਹੀਂ ਰਿਹਾ, ਦੁੱਖ ਹੈ ਉਹਨੂੰ ਅੰਦਰ, ਉਹਦੇ ਦੁੱਖ ਹੈ, ਉਹਨੂੰ ਖਾਣ ਪੀਣ ਨੂੰ ਜੀਅ ਨਹੀਂ ਕਰਦਾ। ਗਵਾਲਾ ਟੋਕਰੀ ਚੁੱਕ ਕੇ ਤੁਰ ਪੈਂਦਾ ਹੈ ਤੇ ਪਿੱਛੋਂ ਨੀਲੀ ਵੀ। ਅਗਲੇ ਦਿਨ ਫੇਰ ਗਵਾਲਾ ਨੀਲੀ ਨੂੰ ਲੈ ਕੇ ਆਉਂਦਾ ਹੈ। ਨੀਲੀ ਅੱਗੇ ਵੱਧ ਕੇ ਟੋਕਰੀ ਨੂੰ ਮੂੰਹ ਮਾਰਨ ਲੱਗਦੀ ਹੈ। ਗਵਾਲਾ ਜਦੋਂ ਗਾਗਰ ਫੜ ਕੇ ਦੁੱਧ ਚੋਣ ਦੀ ਕੋਸ਼ਿਸ਼ ਕਰਦਾ ਹੈ ਤਾਂ ਨੀਲੀ ਪਰੇ ਹਟ ਜਾਂਦੀ ਹੈ। ਤਿੰਨ ਦਿਨਾਂ ਦੀ ਭੁੱਖੀ ਹੋਣ ਕਰਕੇ ਉਹ ਮਸਾਲਾ ਖਾਈ ਜਾਂਦੀ ਹੈ, ਪਰ ਦੁੱਧ ਚੋਣ ਵੇਲੇ ਲੱਤ ਮਾਰ ਕੇ ਪਾਸੇ ਹੋ ਜਾਂਦੀ ਹੈ। ਗਵਾਲਾ ਫਿਰ ਪੁਚਕਾਰਦਾ ਹੈ, ਪਰ ਜਦੋਂ ਦੁੱਧ ਚੋਣ ਦੀ ਕੋਸ਼ਿਸ਼ ਕਰਦਾ ਹੈ ਤਾਂ ਪਰੇ ਹਟ ਜਾਂਦੀ ਹੈ। ਗਵਾਲੇ ਨੂੰ ਬਹੁਤ ਗੁੱਸਾ ਆਉਂਦਾ ਹੈ ਤੇ ਉਹ ਨੀਲੀ ਮੂਹਰਿਓਂ ਟੋਕਰੀ ਚੁੱਕ ਕੇ ਤੁਰ ਪੈਂਦਾ ਹੈ ਤੇ ਨੀਲੀ ਅੜਿੰਗਦੀ ਹੈ। ਲੱਗਦਾ ਜਿਵੇਂ ਉਹ ਉਹ ਗਵਾਲੇ ਨੂੰ ਕਹਿ ਰਹੀ ਹੋਵੇ ਕਿ ਅਜੇ ਉਸਦੀ ਵੱਛੀ ਮਰੀ ਨੂੰ ਦੋ ਦਿਨ ਹੋਏ ਹਨ, ਜਿਸ ਨੂੰ ਉਹ ਭੁਲਾ ਨਹੀਂ ਸਕੀ। ਵੱਛੀ ਦੁਆਰਾ ਉਸਦੇ ਥਣਾਂ ਨੂੰ ਮੂੰਹ ਲਾਉਣ ਕਾਰਨ ਦੁੱਧ ਉਤਰ ਆਉਂਦਾ ਸੀ। ਕੁਝ ਦਿਨਾਂ ਤੱਕ ਉਹ ਭੁੱਲ ਜਾਵੇਗੀ ਤੇ ਦੁੱਧ ਵੀ ਦੇਵੇਗੀ। ਹੁਣ ਉਸ ਨੂੰ ਭੁੱਖੀ ਨਾ ਮਾਰੇ। ਨੀਲੀ ਦੇਖਦੀ ਹੈ, ਪਰ ਗਵਾਲਾ ਨਹੀਂ ਮੁੜਦਾ। ਕਹਾਣੀ ਮਾਂ ਦੀ ਮਮਤਾ ਦਰਸਾਉਂਦੀ ਹੈ ਕਿ ਮਾਂ ਦਾ ਦੁੱਧ ਬੱਚੇ ਦੀ ਖਾਤਰ ਹੁੰਦਾ ਹੈ, ਪਰ ਅਸੀਂ ਸਵਾਰਥ ਲਈ ਬੇਜ਼ੁਬਾਨਾਂ ਦੇ ਤੇ ਜ਼ੁਲਮ ਕਰਦੇ ਹਾਂ। ਨੀਲੀ ਨੂੰ ਵਧੀਆ ਚਾਰਾ ਦੁੱਧ ਦੇਣ ਲਈ ਮਿਲਦਾ ਹੈ। ਕਹਾਣੀ ਮਾਂ ਦੀ ਕਹਾਣੀਕਾਰ ਮਾਂ ਦੀ ਮਮਤਾ ਵਲੂੰਧਰੇ ਜਾਣ ਦੇ ਦਰਦ ਨੂੰ ਬਿਆਨਦੀ ਹੈ।
ਦੁੱਖ ਤਾਂ ਕੀ ਮਹਿਸੂਸਣਾ ਸੀ, ਉਹ ਵਿਚਾਰੀ ਨੂੰ ਭੁੱਖੀ ਰੱਖਿਆ ਜਾਂਦਾ ਹੈ। ਸਾਨੂੰ ਪਸ਼ੂਆਂ ਪ੍ਰਤੀ ਮਾਨਵਵਾਦੀ ਰਵੱਈਆ ਅਪਣਾਉਣਾ ਚਾਹੀਦਾ ਹੈ। ਇਸ ਕਹਾਣੀ ਦੇ ਵਿੱਚ ਕੀ ਹੈ? ਮਾਂ ਦੀ ਮਮਤਾ ਨੂੰ ਦਰਸਾਇਆ ਗਿਆ, ਜੋ ਕਿ ਪਸ਼ੂ ਦੇ ਅੰਦਰ ਵੀ ਹੈ। ਤਾਂ ਸਾਨੂੰ ਪਸ਼ੂਆਂ ਦੇ ਨਾਲ ਵੀ ਮਨੁੱਖਾਂ ਵਰਗਾ ਵਿਵਹਾਰ ਕਰਨਾ ਚਾਹੀਦਾ। ਤਾਂ ਇਹ ਸੀ ਸਾਡੀ ਕਹਾਣੀ ਨੀਲੀ ਨੀਲੀ, ਜੋ ਕਿ ਕਰਤਾਰ ਸਿੰਘ ਦੁੱਗਲ ਦੁਆਰਾ ਲਿਖੀ ਗਈ ਹੈ। ਮੈਨੂੰ ਉਮੀਦ ਹੈ ਤੁਹਾਨੂੰ ਸਾਰ ਚੰਗੀ ਤਰ੍ਹਾਂ ਸਮਝ ਆ ਗਿਆ ਹੋਊਗਾ। ਧੰਨਵਾਦ।